ਚੰਡੀਗੜ ਯੂਨੀਟੈਰੀਟੀ ਦੇ ਮੁੱਖ 75 ਦਾ ਲਾ ਦਿੱਤਾ ਗਿਆ ਸਰ ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰ ਰਹੇ ਸਾਰਾ ਕੰਮ ਜਿਹੜਾ ਹੈ ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ ਇਹ ਮੁੱਖ ਜਿਹੜਾ ਬਕਾਇਦਾ ਤੌਰ 1966 ਦੇ ਵਿੱਚ ਐਗਰੀਮੈਂਟ ਹੋਇਆ ਸੀ ਉਹਦੇ ਵਿੱਚ ਪੰਜਾਬ ਦਾ ਕੈਪੀਟਲ ਚੰਡੀਗੜ੍ਹ ਪੱਖੇ ਤੌਰ ਤੇ ਹੈ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਸਮਾਲ ਕਰਨ ਵਾਸਤੇ ਦਿੱਤਾ ਜਾ ਰਿਹਾ ਸੀ ਜਿਹੜੀਆਂ ਚੇਂजेस ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ ਅਸੀਂ ਸਟਰੋਂਗਲੀ ਕਨਿਡਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋੜੀ ਤੋਂ ਬਾਅਦ ਇਹਦੇ ਤੇ ਅਸੀਂ ਕੋਵਟਾ ਪੰਜਾਬ ਸਰਕਾਰ ਸਰ ਕਿਸ ਤਰ੍ਹਾਂ ਰੋਲ ਵੇਖਦੇ ਸਾਰੇ ਚੁੱਪ ਕਿਉਂ ਹੋ ਭਗਵੰਤ ਮਾਨ ਭਗਵੰਤ ਮਾਨ ਬੰਦਾ ਜਿਹੜੀ ਹੈ ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਪਾਵਾਂ ਪਿੱਛੇ ਬੰਨੀ ਆ ਹੁੰਦੀ ਬੰਦੂ ਬੰਦੂ ਮਜ਼ਦੂਰ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਇਹ ਬੰਦੂਆਂ ਲੱਤਾ ਬੱਲੀਆਂ ਕੇਜਰੀਵਾਲ ਨੇ ਤੇ ਬਾਵਾ ਬੰਦ ਲਿਆ ਨੇ ਹੋਮ ਮਿਨਿਸਟਰੀ ਇਹ ਕੀ ਬੋਲੇ ਤੇ ਕਿ ਫਿਰ ਮੁੱਖ ਮੰਤਰੀ ਆਖਿਰਕਾਰ ਸਟੇਟ ਦਾ ਉਹਦਾ ਬੰਦਾ ਇਹ ਬੋਲਣਾ ਇਹ ਮੁੱਖ ਘਾਟੇ ਦੁੱਖ ਬਹੁਤ ਹੈ ਦੁੱਖ ਮੰਤਰੀ ਇਹ ਹਰ ਵਰਗ ਨੂੰ ਇਸ ਟਾਈਮ ਦੁੱਖ ਪਚਾਇਆ ਜਾ ਰਿਹਾ ਸਾਰਨ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ ਚ ਹੋ ਰਿਹਾ ਕਿਉਂਕਿ ਫਰੋਤੀਆਂ ਦੀਆਂ ਚਿੱਠੀਆਂ ਆ ਰਹੀਆਂ ਟੈਲੀਫੋਨ ਆ ਰਹੇ ਨੇ ਬੰਬ ਬਲਾਸਟ ਹੋ ਰਹੇ ਨੇ ਕਾਰੋਬਾਰ ਘਦਾ ਚੱਲ ਨਹੀਂ ਰਿਹਾ ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ ਇਹ ਮੁੱਖ ਮੰਤਰੀ ਨੇ ਹੋਣ ਦੁਖ ਮੰਤਰੀ ਰਹੇ ਅੱਛਾ ਜੂ ਪੰਜਾਬ ਦੇ ਜੋ ਚੰਡੀਗੜ ਯੂਨੀਟੈਰੀਟੀ ਦੇ ਮੁੱਖ ਕੱਤਰ ਤੋਂ ਲਾ ਦਿੱਤਾ ਗਿਆ ਸਰ ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰ ਰੇ ਸਾਰਾ ਕੰਮ ਜਿਹੜਾ ਹੈ ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ ਇਹ ਮੁੱਖ ਮੰਤਰੀ ਜਿਹੜਾ ਬਕਾਇਦਾ ਤੌਰ 1966 ਦੇ ਵਿੱਚ ਐਗਰੀਮੈਂਟ ਹੋਇਆ ਸੀ ਉਹਦੇ ਵਿੱਚ ਪੰਜਾਬ ਦਾ ਕੈਪੀਟਲ ਚੰਡੀਗੜ੍ਹ ਪੱਖੇ ਤੋਰ ਰਿਹਾ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਸਮਾਲ ਕਰਨ ਵਾਸਤੇ ਦਿੱਤਾ ਜਾ ਰਿਹਾ ਸੀ ਜਿਹੜੀਆਂ ਚੇਂजेस ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ ਅਸੀਂ ਸਟ੍ਰੋਂਗਲੀ ਕਨਿਡਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋੜੀ ਤੋਂ ਬਾਅਦ ਇਹਦੇ ਤੇ ਅਸੀਂ ਕੋ ਵੱਡਾ ਪੰਜਾਬ ਸਰਕਾਰ ਸਰ ਕਿਤਨਾ ਰੋਲ ਦੇਖਦੇ ਸਾਰੇ ਚੁੱਪ ਕਿਉਂ ਆ ਭਗਵੰਤ ਮਾਨ ਭਗਵੰਤ ਮਾਨ ਬੰਦਾ ਜਿਹੜੀ ਹੈ ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਬਾਹਾਂ ਪਿੱਛੇ ਬੰਨੀਆਂ ਹੁੰਦੀਆਂ ਬੰਦੂ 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 ਮਜ਼ਦੂਰ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਇਹ ਬੰਦੂ ਦੀਆਂ ਲੱਤਾ ਬੱਲਿਆ ਕੇਜਰੀਵਾਲ ਨੇ ਤੇ ਭਾਵਾ ਬੱਲਿਆ ਨੇ ਹੋਮ ਮਿਨਿਸਟਰੀ ਇਹ ਕੀ ਬੋਲਦੇ ਨੇ ਕਿ ਕੀ ਪ੍ਰਮੁਖ ਮੰਤਰੀ ਆਖਿਰਕਾਰ ਸਟੇਟ ਦਾ ਬੰਦਾ ਹੈ ਬੋਲਣਾ ਇਹ ਮੁੱਖ ਘਾਟੇ ਦੁੱਖ ਬਹੁਤ ਹੈ ਦੁੱਖ ਮੰਤਰੀ ਇਹ ਹਰ ਵਰਗ ਨੂੰ ਇਸ ਟਾਈਮ ਦੁੱਖ ਪਹਚਾਇਆ ਜਾ ਰਿਹਾ ਸਾਰਨ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ ਚ ਹੋ ਰਿਹਾ ਕਿਉਂਕਿ ਫਰੋਤੀਆਂ ਦੀਆਂ ਚਿੱਠੀਆਂ ਆ ਰਹੀਆਂ ਟੈਲੀਫੋਨ ਆ ਰਹੇ ਨੇ ਬੰਬ ਬਲਾਸਟ ਹੋ ਰਹੇ ਨੇ ਕਾਰੋਬਾਰ ਕਹਦਾ ਚੱਲ ਨਹੀਂ ਰਿਹਾ ਜ਼ਿੰਦਗੀ ਕਹਦੀ ਮਹਿਫੂਜ਼ ਨਹੀਂ ਇਹ ਮੁੱਖ ਮੰਤਰੀ ਨੇ ਹੋਣ ਦੁਖ ਮੰਤਰੀ ਰਹੇ ਅੱਛਾ ਜੂ ਪੰਜਾਬ ਦੇ ਜੋ ਚੰਡੀਗੜ ਯੂਨੀਟੈਰੀਟੀ ਦੇ ਮੁੱਖ ਕੁੱੱਤਰ ਤੋਂ ਲਾ ਦਿੱਤਾ ਗਿਆ ਸਰ ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰਦੇ ਇਹ ਸਾਰਾ ਕੰਮ ਜਿਹੜਾ ਹੈ ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ ਇਹ ਮੁੱਖ ਮੰਤਰੀ ਜਿਹੜਾ ਬਕਾਇਦਾ ਤੌਰ 1966 ਦੇ ਵਿੱਚ ਐਗਰੀਮੈਂਟ ਹੋਇਆ ਸੀ ਉਹਦੇ ਵਿੱਚ ਪੰਜਾਬ ਦਾ ਕੈਪੀਟਲ ਚੰਡੀਗੜ੍ਹ ਪੱਖੇ ਤੋਰ ਰਿਹਾ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਸਮਾਲ ਕਰਨ ਵਾਸਤੇ ਦਿੱਤਾ ਜਾ ਰਿਹਾ ਸੀ ਜਿਹੜੀਆਂ ਚੇਂਜਸ ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ ਅਸੀਂ ਸਟ੍ਰੋਂਗਲੀ ਕਰ ਨਾਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋੜੀ ਤੋਂ ਬਾਅਦ ਇਹਦੇ ਤੇ ਅਸੀਂ ਕੋ ਵੱਡਾ ਪੰਜਾਬ ਸਰਕਾਰ ਸਰ ਕਿਸ ਤਰ੍ਹਾਂ ਰੋਲ ਵੇਖਦੇ ਸਾਰੇ ਚੁੱਪ ਕਿਉਂ ਆ ਭਗਵੰਤ ਮਾਨ ਭਗਵੰਤ ਮਾਨ ਬੰਦਾ ਉਹ ਜਿਹੜੀ ਹੈ ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ 파ਵਾ ਪਿੱਛੇ ਬੰਨੀ ਆ ਹੁੰਦੀ ਹੈ ਬੰਦੂ ਬੰਦੂ ਮਜ਼ਦੂਰ ਐਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਦਾ ਇਹ ਬੰਦੂ ਦਿਆਂ ਲੱਤਾ ਬੱਲੀਆਂ ਕੇਜਰੀਵਾਲ ਨੇ ਤੇ ਬਾਵਾ ਬੱਲੀਆਂ ਨੇ ਹੋਮ ਮਿਨਿਸਟਰੀ ਇਹ ਕੀ ਬੋਲਦੇ ਚ ਕੀ ਫਿਰ ਮੁੱਖ ਮੰਤਰੀ ਆਖਿਰਕਾਰ ਸਟੇਟ ਦਾ ਉਹਦਾ ਬੰਦਾ ਬੋਲਣਾ ਇਹ ਮੁੱਖ ਘਾਟੇ ਦੁੱਖ ਬਹੁਤ ਹੈ ਦੁੱਖ ਮੰਤਰੀ ਇਹ ਹਰ ਵਰਗ ਨੂੰ ਐਸ ਟਾਈਮ ਦੁੱਖ ਪਚਾਇਆ ਜਾ ਰਿਹਾ ਸਾਰਨ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ ਚ ਹੋ ਰਿਹਾ ਕਿਉਂਕਿ ਫਰੋਤੀਆਂ ਦੀਆਂ ਚਿੱਠੀਆਂ ਆ ਰਹੀਆਂ ਟੈਲੀਕੋਨ ਆ ਰਹੇ ਨੇ ਬੰਬ ਬਲਾਸਟ ਹੋ ਰਹੇ ਨੇ ਕਾਰੋਬਾਰ ਖੇਤਾ ਚੱਲ ਨਹੀਂ ਰਿਹਾ ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ ਇਹ ਮੁੱਖ ਮੰਤਰੀ ਨੇ ਹੋਰ ਦੁਖ ਮੰਤਰੀ ਰਹੇ ਅੱਛਾ ਜੀ ਪੰਜਾਬ ਦੇ